ਪ੍ਰਧਾਨ ਵੀ ਮੌਜੂਦ ਸੀ, ਪਰ ਉਸ ਵਾਰਡ ਦੇ ਜਿਹੜੇ ਐਮਸੀ ਨੂੰ ਅਣਦੇਖਾ ਕੀਤਾ ਗਿਆ, ਨਾ ਉੱਥੇ ਉਦਘਾਟਨੀ ਬੋਰਡ ਤੇ ਉਹਨਾਂ ਦਾ ਨਾਂ ਹੈ ਅਤੇ ਨਾ ਹੀ ਉਹਨਾਂ ਨੂੰ ਬੁਲਾਇਆ ਗਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ, ਬੜੀ ਇਹ ਜਿਹੜਾ ਰਾਜਨੀਤਿਕ ਵਰਤਾਰਾ ਪੰਜਾਬ ਵਿੱਚ ਚੱਲ ਰਿਹਾ ਹੈ, ਇਹ ਬਹੁਤ ਹੀ ਮੰਦਭਾਗਾ ਹੈ, ਕਿਉਂਕਿ ਡੈਮੋਕ੍ਰੇਸੀ ਦਾ ਬੇਸ ਜਿਹੜਾ ਇਹ ਕਿਸੇ ਵੀ ਦੇਸ਼ ਦੀ ਜਿਹੜੀ ਬੁਨਿਆਦ ਹੈ, ਉੱਥੋਂ ਦੇ ਲੋਕਤੰਤਰ ਤੇ ਨਿਰਭਰ ਕਰਦੀ ਹੈ ਤੇ ਹਿੰਦੁਸਤਾਨ ਦੁਨੀਆ ਦੀ ਇੱਕ ਵੱਡੀ ਜਿਹੜੀ ਹੈਗੀ ਆ ਸਾਂਝੀ ਵਾਰਤਾ ਦਾ ਜਿਹੜਾ ਦੇਸ਼ ਹੈ ਤੇ ਡੈਮੋਕ੍ਰੈਟਿਕ ਜਿਹੜਾ ਸਿਸਟਮ ਹੈ, ਅਧਿਕਾਰ ਦਾ ਜਿਹੜਾ ਇੱਥੇ ਫਲਸਫਾ ਹੈ, ਉਹ ਬੜਾ ਪ੍ਰਭਾਵੀ ਹੈ ਤੇ ਪ੍ਰਭਾਵੀ ਰਿਹਾ ਬੜੇ ਲੰਮੇ ਦੌਰ ਤੋਂ, ਜਦ ਤੋਂ ਦੇਸ਼ ਆਜ਼ਾਦ ਹੋਇਆ। ਪਰ ਹੁਣ ਅਜੋਕੇ ਸਮੇਂ ਵਿੱਚ ਦੇਖਣ ਨੂੰ ਆ ਰਿਹਾ ਹੈ ਕਿ ਰਾਜਨੀਤਿਕ ਜਿਹੜੀ ਬਦਲਾਖੋਰੀ ਹੈ, ਉਹ ਬੜੀ ਹਾਵੀ ਹੁੰਦੀ ਜਾ ਰਹੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ। ਇਹਦੇ ਤੋਂ ਪੰਜਾਬ ਵੀ ਨਹੀਂ ਬਚਿਆ। ਪੰਜਾਬ ਦਾ ਜਿਹੜਾ ਵਰਤਾਰਾ ਹੈ, ਇਹ ਕੇਵਲ Mandi Gobindgarh ਹੀ ਨਹੀਂ, ਸਾਰੇ ਪੰਜਾਬ ਵਿੱਚ ਵੇਖਣ ਨੂੰ ਮਿਲ ਰਿਹਾ ਆ। ਨਵਾਂ ਮੈਂ ਲਗਭਗ ਤੀਹ ਸਾਲ ਮਿਊਨਿਸਪਲ ਕੌਂਸਲ ਦਾ ਹਿੱਸਾ ਰਿਹਾ, ਇੱਥੋਂ ਦਾ ਨਗਰ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਰਿਹਾ, ਪਰ ਅਸੀਂ ਕਦੇ ਨਹੀਂ ਦੇਖਿਆ ਕਿ ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਹੋਵੇ ਜਾਂ ਆਜ਼ਾਦ ਕੋਈ ਕੌਂਸਲਰ ਹੋਵੇ, ਕਦੇ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ ਤੇ ਸਾਰੇ ਹੀ ਜੋ ਇਲਾਕੇ ਦੇ ਬਣਦੇ ਕੰਮ ਨੇ, ਸਾਰੇ ਸ਼ਹਿਰ ਦੇ, ਈਵਨ ਕਿ ਸਰਕਾਰ ਦੀਆਂ ਮਨਜ਼ੂਰੀ ਲੈ ਕੇ ਜਿਹੜੇ ਨਾਲ ਲੱਗਦੇ ਵੀ ਏਰੀਏ ਸੀ, ਉਹਨਾਂ ਵਿੱਚ ਵੀ ਅਸੀਂ ਡਿਵੈਲਪਮੈਂਟ ਦੇ ਕੰਮ ਕਰਾਉਂਦੇ ਰਹੇ ਹਾਂ। ਪਰ ਆਹ ਨਵੀਂ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਚੁਣੇ ਹੋਏ ਕੌਂਸਲਰ ਨੇ, ਜਿਵੇਂ ਕਿ ਹੁਣ ਤੁਸੀਂ ਕੱਲ੍ਹ ਦੀ ਗੱਲ ਕਰ ਰਹੇ ਹੋ ਕਿ ਵਾਰਡ ਨੰਬਰ ਦੋ ਦੇ ਚਰਨਜੀਤ ਸਿੰਘ ਬਾਜਵਾ ਕੌਂਸਲਰ ਨੇ, ਉਹ ਪਹਿਲਾਂ ਵੀ ਸਾਡੇ ਨਾਲ ਵੀ ਬਤੌਰ ਆਜ਼ਾਦ ਕੌਂਸਲਰ ਵੀ ਰਹੇ ਨੇ, ਪਰ ਅਸੀਂ ਕਦੇ ਨਹੀਂ ਸੀ ਕੀਤਾ ਕਿ ਉਹਨਾਂ ਦੇ ਜਿਹੜਾ ਕੰਮ ਹੈ ਜਾਂ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਨੂੰ ਨਜ਼ਰਅੰਦਾਜ਼ ਕੀਤਾ ਹੋਵੇ। ਪਰ ਅੱਜ ਇਹ ਸਾਨੂੰ ਸੁਣਨ ਨੂੰ ਮਿਲਿਆ ਕਿ ਚਰਨਜੀਤ ਸਿੰਘ ਬਾਜਵਾ ਦੇ ਕੱਲ੍ਹ ਵਾਰਡ ਵਿੱਚ ਉਦਘਾਟਨ ਕੀਤਾ ਗਿਆ ਕੰਮਾਂ ਦਾ, ਜੋ ਕਿ ਪਹਿਲਾਂ ਹੀ ਚੱਲ ਰਹੇ ਸੀ, ਤੇ ਉਹਦੇ ਵਿੱਚ ਜਿਹੜੇ ਮੌਜੂਦਾ ਕੌਂਸਲਰ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਉੱਥੇ ਜਿਹੜਾ ਬੋਰਡ ਲਾਇਆ ਗਿਆ, ਉਦਘਾਟਨੀ ਬੋਰਡ, ਉਹਦੇ ਤੇ ਉਹਨਾਂ ਦਾ ਨਾਂ ਦੀ ਬਜਾਏ ਕਿਸੇ ਹੋਰ ਪੋਲੀਟੀਕਲ ਜਿਹੜਾ ਉਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਹੈ, ਉਹਦੇ ਉਹਦਾ ਨਾਂ ਲਿਖਿਆ ਗਿਆ। ਇਹ ਬੜਾ ਮੰਦਭਾਗਾ ਹੈ। ਇਹ ਮੈਂ ਇਹਦੀ ਜਿਹੜੀ ਹੋਰ ਸ਼ਬਦਾਂ 'ਚ ਨਿਖੇਧੀ ਕਰਦਾ, ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਲੋਕਤੰਤਰ ਦੀ ਬਹਾਲੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ, ਉਹਨੂੰ ਬਹਾਲ ਰੱਖਿਆ ਜਾਣਾ ਚਾਹੀਦਾ ਤੇ ਜਿਹੜਾ ਮਿਊਨਿਸਪਲ ਕੌਂਸਲ ਹੈ, ਉਹਨੂੰ ਇਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ।
ਸਰ, ਅੱਗੇ ਮਤਲਬ ਜਿਸ ਤਰ੍ਹਾਂ ਕੀ ਸਮਝਦੇ ਹੋ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਇਹ ਜਿਹੜਾ ਵਰਤਾਰਾ ਉਹਨਾਂ ਨੂੰ ਵਰਤਾਇਆ ਗਿਆ, ਕੀ ਸਮਝਦੇ ਹੋ, ਬੌਖਲਾਹਟ ਉਹਨਾਂ ਦੀ?
ਇਹ ਮੈਂ ਸਮਝਦਾ ਕਿ ਐਕਸਪੀਰੀਅੰਸ ਦੀ ਘਾਟ ਹੈ ਬਹੁਤ ਵੱਡੀ, ਜਿਹੜੇ ਕਿਉਂਕਿ ਹਰ ਪੋਲੀਟੀਕਲ ਪਾਰਟੀ ਜਿਹੜੀ ਆਪੋਜੀਸ਼ਨ 'ਚ ਬੈਠੀ ਹੈ ਜਾਂ ਲੋਕ ਵੀ ਨੇ, ਅੱਜ ਇਹ ਮਹਿਸੂਸ ਕਰ ਰਹੇ ਨੇ ਕਿ ਇਹ ਜਿਹੜਾ ਤਜਰਬੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਤੇ ਤਜਰਬਾ ਬੜਾ ਜ਼ਰੂਰੀ ਹੈ। ਚਾਹੇ ਇਹਦੇ ਤੋਂ ਜਿਹੜਾ ਪੋਲੀਟੀਕਲ ਜਿਹੜਾ ਹੈਗਾ ਐਟਮੋਸਫੀਅਰ, ਇਹ ਵੀ ਕੋਈ ਵਾਂਝਾ ਨਹੀਂ ਹੈ। ਜਿਹੜਾ ਰਾਜਨੀਤੀ ਹੈ ਉਹ ਵੀ ਇੱਕ ਬਹੁਤ ਵੱਡੇ ਤਜਰਬੇ ਦਾ ਹਿੱਸਾ ਹੈ ਤੇ ਤਜਰਬਾ ਬੜਾ ਜ਼ਰੂਰੀ ਹੈ। ਤਜਰਬੇ ਦੀ ਘਾਟ ਕਰਕੇ ਪੰਜਾਬ ਸਰਕਾਰ ਅੱਡ-ਅੱਡ ਖੇਤਰਾਂ ਵਿੱਚ, ਵੱਖ-ਵੱਖ ਹਿੱਸਿਆਂ ਵਿੱਚ, ਵੱਖ-ਵੱਖ ਤਰ੍ਹਾਂ ਦੇ ਨਾਲ ਆਪਣੀਆਂ ਜਿਹੜੀਆਂ ਕੁਤਾਹੀਆਂ ਕਰ ਰਹੀ ਹੈ, ਜੋ ਕਿ ਨਾ ਕਾਬਲੇ ਬਰਦਾਸ਼ਤ ਹੈ।
ਮਤਲਬ ਤੁਹਾਡੇ ਕਿੰਨੇ ਕੌਂਸਲਰ ਨੇ ਕਾਂਗਰਸ ਦੇ ਸ਼ਹਿਰ 'ਚ?
ਕਾਂਗਰਸ ਦੇ ਤਕਰੀਬਨ ਸੱਤ ਮੇਰੇ ਖਿਆਲ ਕੌਂਸਲਰ ਨੇ।
ਕੀ ਤੁਹਾਡਾ ਕੋਈ ਸ਼ਿਸ਼ਟਮੰਡਲ ਕੋਈ ਮਿਲਣ ਵਾਸਤੇ ਕੋਈ ਐਮਐਲਏ ਜਾਂ ਪ੍ਰਧਾਨ ਨੂੰ ਕੋਈ ਗੱਲ ਕਰਨੀ ਇਸ ਮੁੱਦੇ ਤੇ?
ਤੇ ਹਾਂ, ਜਿਹੜੇ ਸਾਡੇ ਇੱਥੋਂ ਮੌਜੂਦਾ ਹਲਕਾ ਇੰਚਾਰਜ ਨੇ ਸਾਬਕਾ ਮੰਤਰੀ ਰਣਦੀਪ ਸਿੰਘ ਜੀ, ਉਹ ਵੀ ਆਪਣੇ ਪੱਧਰ ਤੇ ਉਹਦੀ ਨਜ਼ਰਸਾਨੀ ਕਰ ਰਹੇ ਨੇ ਤੇ ਅਸੀਂ ਵੀ ਦੇਖਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਇਹ ਰਾਜਨੀਤਿਕ ਤੇ ਲੀਗਲ ਲੜਾਈ ਲੜੀ ਜਾ ਸਕਦੀ ਹੈ, ਉਹਦੇ ਬਾਰੇ ਵਿਚਾਰ ਕਰਾਂਗੇ।